ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਦੋਸਤੋ, ਤੁਹਾਨੂੰ ਪਤਾ ਕਿ ਭਾਨੇ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ। ਉਹਦੀ ਗ੍ਰਿਫਤਾਰੀ ਦਾ ਅਸਲ ਕਾਰਨ ਕੀ ਨੇ, ਅੱਜ ਤੁਹਾਨੂੰ ਅਸੀਂ ਕੱਲੀ ਕੱਲੀ ਗੱਲ ਦੱਸਾਂਗੇ। ਉਹਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ, ਕਿਉਂ ਸਰਕਾਰਾਂ ਇਹ ਜਿਹੜੇ ਨੌਜਵਾਨ ਨੇ ਜੋ ਪੰਜਾਬ ਦੇ ਲੋਕਾਂ ਦਾ ਡੁੱਬਿਆ ਪੈਸਾ ਵਾਪਸ ਕਰਾ ਰਹੇ ਨੇ, ਕਿਉਂ ਨਹੀਂ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕਿਉਂ ਇਹ ਚੀਜ਼ਾਂ ਜਰੀਆਂ ਨਹੀਂ ਜਾਂਦੀਆਂ, ਅੱਜ ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਹਾਂ। ਜੁੜੇ ਰਹੋ ਸਾਡੇ ਨਾਲ ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਸਤੋ, ਕਰਦੇ ਹਾਂ ਗੱਲਬਾਤ। ਭਾਨਾ ਸਿੱਧੂ ਹੁਣ ਕਾਫੀ ਲੰਮੇ ਸਮੇਂ ਤੋਂ ਜਿਹੜੇ ਏਜੰਟਾਂ ਦੇ ਦੁਆਰਾ ਜਿਹੜੀ ਲੁੱਟ ਮਚਾਈ ਹੋਈ ਸੀ, ਭਾਨਾ ਸਿੱਧੂ ਲੰਮੇ ਸਮੇਂ ਤੋਂ ਉਹਨਾਂ ਜਿਹੜੇ ਆਮ ਲੋਕਾਂ ਦੇ, ਆਮ ਜਿਹੜੇ ਇਸ ਇਸ ਘਟਨਾ ਦੇ ਸ਼ਿਕਾਰ ਹੋਏ ਸੀ, ਜਿਨ੍ਹਾਂ ਦੇ ਪੈਸੇ ਦੱਬੇ ਹੋਏ ਸੀ, ਏਜੰਟ ਉਹਨਾਂ ਨਾਲ ਠੱਗੀਆਂ ਮਾਰੀ ਬੈਠੇ ਸੀ, ਉਹਨਾਂ ਦੇ ਪੈਸੇ ਵਾਪਸ ਕਰਾਉਣ ਦਾ ਕੰਮ ਭਾਨਾ ਸਿੱਧੂ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਕਰ ਰਿਹਾ ਸੀ, ਕਿਉਂਕਿ ਇਹ ਬਹੁਤ ਹੀ ਇੱਕ ਲੋਕ ਸੇਵਾ ਗੀ ਜਿਹੜਾ ਭਾਨਾ ਸਿੱਧੂ ਲੋਕਾਂ ਦੇ ਪੈਸੇ ਵਾਪਸ ਕਰਾ ਰਿਹਾ ਹੈ। ਤੁਸੀਂ ਦੇਖੋ, ਸਰਕਾਰਾਂ ਤੋਂ ਇਹ ਚੀਜ਼ਾਂ ਕਿਉਂ ਨਹੀਂ ਜਰੀਆਂ ਗਈਆਂ, ਪ੍ਰਸ਼ਾਸਨ ਤੋਂ ਇਹ ਚੀਜ਼ਾਂ ਕਿਉਂ ਨਹੀਂ ਜਰੀਆਂ ਗਈਆਂ? ਜਿਹੜੇ ਆਮ ਘਰਾਂ ਦੇ, ਅਸੀਂ ਕਹਿੰਦੇ ਸੀ ਵੀ ਆਮ ਘਰਾਂ ਦੇ ਆਮ ਐਮ ਐਲ ਏ ਨੇ, ਉਹਨਾਂ ਤੋਂ ਇਹ ਚੀਜ਼ਾਂ ਕਿਉਂ ਨਹੀਂ ਜਰੀਆਂ ਜਾਂਦੀਆਂ? ਕਿਉਂਕਿ ਓਨੀ ਭੀੜ ਮੈਨੂੰ ਐਂ ਲੱਗਦਾ ਵੀ ਪੂਰੇ ਜ਼ਿਲ੍ਹੇ ਦੇ ਐਮ ਐਲ ਏ ਇਕੱਠੇ ਹੋ ਜਾਣ ਉਹਨਾਂ ਕੋਲ ਨਹੀਂ ਹੁੰਦੀ ਜਿੰਨੀ ਭਾਨੇ ਸਿੱਧੂ ਦੇ ਘਰੇ ਹੁੰਦੀ ਸੀ। ਉਹ ਚੀਜ਼ਾਂ ਇਹਨਾਂ ਦੇ ਹਾਜ਼ਮ ਨਹੀਂ ਆਈਆਂ। ਕਦੇ ਨਾ ਕਿਤੇ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਕਿ ਭਾਨਾ ਸਿੱਧੂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਸਰਕਾਰ ਦੇ ਗਲ ਦੀ ਹੱਡੀ ਨਾ ਬਣ ਜੇ, ਜਾਂ ਕਿਤੇ ਭਾਨਾ ਸਿੱਧੂ ਐਮਪੀ ਦੀ ਚੋਣ ਨਾ ਚੋਣ 'ਚ ਨਾ ਖੜਾ ਹੋ ਜੇ, ਜਾਂ ਕਿਤੇ ਭਾਨਾ ਸਿੱਧੂ ਐਮਐਲਏ ਨਾ ਬਣ ਜੇ। ਫਿਰ ਇਹਨਾਂ ਨੂੰ ਜਿਹੜੇ ਆਮ ਘਰਾਂ ਦੇ ਜਿਹੜੇ ਅਸੀਂ ਐਮਐਲਏ ਬਣਾਏ ਨੇ, ਜਾਂ ਜਿਹੜੇ ਵੀ ਸਾਡੇ ਕੋਈ ਗਲਤ ਕੰਮ ਕਰਨ ਵਾਲੇ ਨੇ, ਜਿਹੜੇ ਵੀ ਲੀਡਰਾਂ ਨਾਲ ਖਾਂਦੇ ਪੀਂਦੇ ਨੇ, ਹਿੱਸਾ ਪੱਤੀ ਦਿੰਦੇ ਨੇ, ਉਹਨਾਂ ਦਾ ਜਿਹੜਾ ਰੋਜ਼ ਇਹ ਰੋਜੀ ਰੋਜੀ ਰੋਟੀ ਸੀ ਜਿਹੜੀ ਇਹੋ ਜਿਹੇ ਗਲਤ ਅਨਸਰਾਂ ਤੋਂ ਚੱਲਦੀ ਸੀ, ਉਹ ਭਾਨਾ ਸਿੱਧੂ ਬੰਦ ਕਰਾ ਰਿਹਾ ਸੀ। ਉਹ ਚੀਜ਼ਾਂ ਕਿਤੇ ਨਾ ਕਿਤੇ ਇਹਨਾਂ ਦੇ ਸਰਕਾਰਾਂ ਦੇ ਹਾਜ਼ਮ ਨਹੀਂ ਆਈਆਂ, ਇਸੇ ਕਰਕੇ ਜਿਹੜਾ ਭਾਨੇ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ। ਦੂਜੀ ਗੱਲ, ਇੱਕ ਤਾਂ ਕੰਮ ਭਾਨਾ ਸਿੱਧੂ ਇਹ ਕਰਦਾ ਸੀ ਕਿ ਜਿਹੜੇ ਲੋਕਾਂ ਦੇ ਦੱਬੇ ਹੋਏ ਪੈਸੇ ਸੀ ਉਹ ਦਵਾਉਂਦਾ ਸੀ। ਦੂਜੀ ਗੱਲ, ਜਿਹੜੇ ਚੰਡੀਗੜ੍ਹ, ਮੋਹਾਲੀ ਜਾਂ ਲੁਧਿਆਣੇ ਜਿਹੜੇ ਵੱਡੇ ਏਜੰਟ ਆਪਣੇ ਆਪ ਨੂੰ ਵੱਡੇ ਏਜੰਟ ਕਹਿੰਦੇ ਆ ਵੀ ਅਸੀਂ ਸਾਰੇ ਜ਼ਿਲ੍ਹਿਆਂ 'ਚ ਸਾਡੇ ਆਫਿਸ ਨੇ, ਉਹਨਾਂ ਨੂੰ ਵੀ ਭਾਨਾ ਸਿੱਧੂ ਆਪਣੇ ਘਰ ਬੁਲਾ ਕੇ ਇਹ ਕਹਿੰਦਾ ਸੀ ਕਿ ਇਹਨਾਂ ਦੇ ਪੈਸੇ ਵਾਪਸ ਕਰੋ, ਜਾਂ ਫੋਨ ਲਾ ਕੇ ਸਿੱਧੀ ਗੱਲ ਇਹ ਕਹਿੰਦਾ ਸੀ ਕਿ ਫਲਾਨਾ ਬੰਦਾ ਆਊਗਾ, ਉਹਦੇ ਪੈਸੇ ਵਾਪਸ ਕਰੋ। ਤੇ ਜਿਵੇਂ ਪਹਿਲਾਂ ਆਪਣੇ ਪਹਿਲਾਂ ਆਪਣ ਤੁਸੀਂ ਦੇਖਿਆ ਹੋਊ ਕਿ ਅੱਜ ਤੋਂ ਜੇ ਪੰਦਰਾਂ ਵੀਹ ਸਾਲ ਪਹਿਲਾਂ ਤੁਸੀਂ ਪਿੰਡਾਂ ਦੀਆਂ ਪੰਚਾਇਤਾਂ ਹੁੰਦੀਆਂ ਸੀ, ਜਿਹੜੇ ਪੰਚ ਸਰਪੰਚ ਹੁੰਦੇ ਸੀ ਉਹ ਪੂਰੀ ਗੜਸ ਨਾਲ ਗੱਲ ਕਰਦੇ ਹੁੰਦੇ ਸੀ। ਇਸੇ ਤਰ੍ਹਾਂ ਹੀ ਭਾਨਾ ਸਿੱਧੂ ਨੇ ਜਿਹੜਾ ਇਹ ਸਿਸਟਮ ਤੋਰਿਆ ਹੋਇਆ ਸੀਗਾ ਕਿ ਏਜੰਟਾਂ ਵੱਲੋਂ ਜਿਹੜੇ ਦੱਬੇ ਹੋਏ ਪੈਸੇ ਸੀ ਆਮ ਲੋਕਾਂ ਦੇ, ਸਾਡੀਆਂ ਕੁੜੀਆਂ ਦੇ, ਸਾਡੇ ਭਰਾਵਾਂ ਦੇ, ਸਾਡੀਆਂ ਮਾਤਾਵਾਂ ਦੇ, ਜਿਹੜੇ ਠੱਗੀਆਂ ਮਾਰੀਆਂ ਹੋਈਆਂ ਸੀ ਲੋਕਾਂ ਦੇ ਨਾਲ, ਉਹੋ ਜਿਹੇ ਏਜੰਟਾਂ ਨੂੰ ਫੋਨ ਤੇ ਹੀ ਤਾੜ ਦਿੰਦਾ ਸੀ ਵੀ ਨਹੀਂ ਆਪਦਾ ਹਿਸਾਬ ਲਾ ਲਿਓ, ਅਸੀਂ ਤੁਹਾਡੇ ਬਾਹਰ ਚ ਆ ਕੇ ਬੈਠਾਂਗੇ ਜਾਂ ਅਸੀਂ ਤੁਹਾਡੇ ਦਫ਼ਤਰ 'ਚ ਆ ਕੇ ਬੈਠਾਂਗੇ, ਨਹੀਂ ਤਾਂ ਇੰਨੀ ਤਰੀਕ ਤੋਂ ਪਹਿਲਾਂ ਜਿਹੜੇ ਇਸ ਬੰਦੇ ਦੇ ਜਾਂ ਇਸ ਕੁੜੀ ਦੇ ਪੈਸੇ ਵਾਪਸ ਕਰ ਦਿਓ। ਪਰ ਕਿਤੇ ਨਾ ਕਿਤੇ ਸਰਕਾਰ ਜਾਂ ਪ੍ਰਸ਼ਾਸਨ ਦੇ ਇਹ ਗੱਲ ਰੜਕਦੀ ਰਹੀ, ਕਿਉਂਕਿ ਸਰਕਾਰ ਨਹੀਂ ਚਾਹੁੰਦੀ ਕਿ ਆਮ ਬੰਦਾ ਇੱਕ ਆਮ ਪਰਿਵਾਰ ਚੋਂ ਉੱਠ ਕੇ ਇੱਕ ਆਮ ਪਰਿਵਾਰ ਦਾ ਮੁੰਡਾ ਛੋਟੀ ਜਿਹੀ ਉਮਰ ਦੇ ਵਿੱਚ ਲੋਕਾਂ ਦੇ ਪੰਜਾਹ ਪੰਜਾਹ ਲੱਖ, ਵੀਹ ਵੀਹ ਲੱਖ, ਤੀਹ ਤੀਹ ਲੱਖ ਜਿਹੜਾ ਪੈਸੇ ਵਾਪਸ ਕਰਾਵੇ, ਕਿਉਂਕਿ ਇਹਦੇ ਵਿੱਚ ਪ੍ਰਸ਼ਾਸਨ ਦੀ ਨਿਖੇਧੀ ਹੈ। ਪ੍ਰਸ਼ਾਸਨ ਪੈਸੇ ਵਾਪਸ ਦਵਾ ਨਹੀਂ ਸਕਦਾ, ਸਰਕਾਰਾਂ ਪੈਸੇ ਵਾਪਸ ਨਹੀਂ ਕਰਵਾ ਸਕਦੀਆਂ। ਇੱਕ ਆਮ ਬੰਦਾ ਇੱਕ ਆਮ ਬੰਦਾ ਉਹਦੇ ਫੋਨ ਕਰਨ ਤੇ ਜਾਂ ਉਹਦੇ ਦਫ਼ਤਰ 'ਚ ਜਾ ਕੇ ਧਰਨਾ ਲਾ ਕੇ ਬੈਠਣ ਤੇ ਉਸ ਜਿਹੜੇ ਪਰਿਵਾਰ ਜਿਹੜੇ ਇਸ ਲੁੱਟ ਦੇ ਸ਼ਿਕਾਰ ਹੋਏ ਨੇ ਉਹਨਾਂ ਦੇ ਪੈਸੇ ਵਾਪਸ ਹੁੰਦੇ ਆ। ਉਹ ਇਹ ਗੱਲਾਂ ਇਹ ਆਮ ਘਰਾਂ ਦੇ ਲੀਡਰਾਂ ਤੋਂ ਜਿਹੜੇ ਨਵੇਂ ਬਣਾਏ ਨੇ ਅਸੀਂ ਬਦਲਾਅ ਵਾਲੇ, ਉਹਨਾਂ ਤੋਂ ਇਹ ਕਿਤੇ ਨਾ ਕਿਤੇ ਹਾਜ਼ਮ ਨਹੀਂ ਹੋਈਆਂ। ਇਸੇ ਕਰਕੇ ਭਾਨੇ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ। ਦੂਜੀ ਗੱਲ, ਭਾਨਾ ਸਿੱਧੂ ਹਮੇਸ਼ਾ ਹੀ ਸ਼ੁਰੂ ਤੋਂ ਲੈ ਕੇ ਜਦੋਂ ਦਾ ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆਗਾ ਉਦੋਂ ਤੋਂ ਲੈ ਕੇ ਉਹ ਸਿੱਧੂ ਮੂਸੇ ਵਾਲੇ ਦੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਗਾ, ਤੇ ਉਹ ਵੀ ਇਹ ਗੱਲ ਵੀ ਕਿਤੇ ਨਾ ਕਿਤੇ ਇਸ ਗੱਲ ਨਾਲ ਮੇਲ ਖਾਂਦੀ ਆ ਕਿ ਇਹ ਵੀ ਕਿਤੇ ਨਾ ਕਿਤੇ ਗੱਲ ਸਰਕਾਰਾਂ ਦੇ ਹਾਜ਼ਮ ਨਹੀਂ ਹੋਈ। ਉਸ ਤੋਂ ਵੱਡੀ ਗੱਲ, ਨਸ਼ੇ ਦੇ ਖਿਲਾਫ ਝੋਟੇ ਦੇ ਹੱਕ ਦੇ ਵਿੱਚ ਭਾਨਾ ਸਿੱਧੂ ਡਟ ਕੇ ਖੜਾ ਹੈ। ਤੁਹਾਨੂੰ ਪਤਾ ਕਿ ਨਸ਼ਾ ਨਾ ਅਕਾਲੀਆਂ ਨੇ ਖਤਮ ਕੀਤਾ, ਨਾ ਕਾਂਗਰਸ ਨੇ ਖਤਮ ਕੀਤਾ, ਤੇ ਹੁਣ ਸਰਕਾਰ ਜਿਹੜੀ ਚੱਲ ਰਹੀ ਹੈ, ਜਿਹੜੀ ਕਹਿੰਦੇ ਸੀ ਅਸੀਂ ਮਹੀਨੇ ਵੀਹ ਦਿਨ ਚ ਬੰਦ ਕਰ ਦਾਂਗੇ, ਇਹਨਾਂ ਤੋਂ ਵੀ ਨਹੀਂ ਬੰਦ ਹੋਇਆ। ਝੋਟੇ ਸਿੱਧੂ ਦੇ ਝੋ ਭਾਨਾ ਸਿੱਧੂ ਝੋਟੇ ਦੇ ਹੱਕ ਦੇ ਵਿੱਚ ਖੜਾ ਮਾਨਸਾ ਵਾਲੇ ਦੇ, ਤੇ ਇਹ ਵੀ ਗੱਲ ਕਿਤੇ ਨਾ ਕਿਤੇ ਇਹਨਾਂ ਤੋਂ ਹਾਜ਼ਮ ਨਹੀਂ ਹੋਈ। ਫਿਰ ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਪੰਜਾਬੀ ਮਾਂ ਬੋਲੀ ਦੀ। ਪੰਜਾਬੀ ਮਾਂ ਬੋਲੀ ਦੇ ਹੱਕ ਦੇ ਵਿੱਚ ਭਾਨਾ ਸਿੱਧੂ ਡਟ ਕੇ ਖੜਦਾ ਗਾ।
ਫਿਰ ਉਸ ਤੋਂ ਬਾਅਦ ਗੱਲ ਆ ਜਾਂਦੀ ਹੈ, ਜਿੰਨੇ ਵੀ ਪੰਜਾਬ ਦੇ ਕਰਪਟ ਲੀਡਰ ਨੇ ਜਾਂ ਕਰਪਟ ਅਫਸਰ ਨੇ, ਉਹਨਾਂ ਦੇ ਖਿਲਾਫ ਭਾਨਾ ਸਿੱਧੂ ਬੇਬਾਕ ਬੋਲਦਾ ਗਾ। ਬੇਸ਼ੱਕ ਉਹ ਮੁੱਖ ਮੰਤਰੀ ਹੋਵੇ, ਬੇਸ਼ੱਕ ਉਹ ਕੈਬਨਿਟ ਮੰਤਰੀ ਹੋਣ, ਬੇਸ਼ੱਕ ਉਹ ਉੱਚ ਅਹੁਦਿਆਂ ਦੇ ਆਫੀਸਰ ਸਾਹਿਬਾਨ ਹੋਣ, ਉਹਨਾਂ ਨਾਲ ਵੀ ਡਟ ਕੇ ਉਹਨਾਂ ਦਾ ਵਿਰੋਧ ਕਰਦਾ ਜਿਹੜੇ ਕਰਪਟ ਨੇ। ਜਿਹੜੇ ਕੋਈ ਆਪਣੇ ਵਧੀਆ ਨੇ, ਵਧੀਆ ਕੰਮ ਕਰਦੇ ਆ, ਵਧੀਆ ਭੂਮਿਕਾ ਨਿਭਾ ਰਹੇ ਆ, ਬੇਸ਼ੱਕ ਲੀਡਰ ਨੇ, ਬੇਸ਼ੱਕ ਆਫੀਸਰ ਸਾਹਿਬਾਨ ਨੇ, ਉਹਨਾਂ ਦਾ ਵੀ ਸਤਿਕਾਰ ਕਰਦਾ ਗਾ। ਪਰ ਜਿਹੜੇ ਕਰਪਟ ਨੇ ਉਹਨਾਂ ਦਾ ਤਾਂ ਸਾਰੀ ਦੁਨੀਆ ਹੀ ਵਿਰੋਧ ਕਰਦੀ ਹੈ। ਭਾਨਾ ਸਿੱਧੂ ਵੀ ਉਹਨਾਂ ਦਾ ਵਿਰੋਧ ਕਰਦਾ ਸੀ, ਇਹਦੇ ਕਰਕੇ ਭਾਨੇ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਭਾਨੇ ਸਿੱਧੂ ਨੂੰ ਹੋ ਸਕਦਾ ਇਹ ਜੇਲ੍ਹ ਚੋਂ ਨਾ ਨਿਕਲਣ ਦੇਣ। ਲੋਕਾਂ ਨੂੰ ਅਪੀਲ ਹੈ ਮੇਰੀ, ਜਿਹੜੇ ਇਨਸਾਫ ਪਸੰਦ ਲੋਕ ਨੇ, ਜਿਹੜੇ ਕਹਿੰਦੇ ਆ ਕਿ ਸੱਚ ਦੀ ਆਵਾਜ਼ ਦਬਣੀ ਨਹੀਂ ਚਾਹੀਦੀ, ਦਬਣੀ ਚਾਹੀਦੀ ਵੀ ਨਹੀਂ, ਕਿਉਂਕਿ ਅੰਗਰੇਜ਼ਾਂ ਵੇਲੇ ਤੋਂ ਲੈ ਕੇ ਸੱਚ ਦੀ ਆਵਾਜ਼ ਆ ਜਿਹੜੀ ਸਾਡੀ, ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿਖਾਇਆ ਕਿ ਸੱਚ ਹਮੇਸ਼ਾ ਸੱਚ ਬੋਲਦੇ ਰਹੋ, ਸੱਚ ਦਾ ਸਾਥ ਦਿਓ। ਮੈਂ ਤੁਹਾਨੂੰ ਵੀ ਸਾਰੇ ਪੰਜਾਬੀਆਂ ਨੂੰ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ, ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਸਾਡੇ ਭਾਨਾ ਸਿੱਧੂ ਨੂੰ ਪਿਆਰ ਕਰਨ ਵਾਲੇ, ਇੱਕ ਆਮ ਘਰ ਦਾ ਮੁੰਡਾ ਗਾ ਜਿਹੜਾ ਸਰਕਾਰ ਦੀਆਂ ਤੇ ਪ੍ਰਸ਼ਾਸਨ ਦੀਆਂ ਅੱਖਾਂ ਦੇ ਵਿੱਚ ਰੜਕਦਾ ਗਾ, ਮੈਂ ਤੁਹਾਨੂੰ ਅਪੀਲ ਕਰਦਾ ਕਿ ਭਾਨੇ ਸਿੱਧੂ ਦੀ ਸਿੱਧੂ ਨੂੰ ਰਿਹਾ ਕਰਾਉਣ ਲਈ ਆਵਾਜ਼ ਬੁਲੰਦ ਕਰੋ, ਇਕੱਠੇ ਹੋਵੋ। ਜਦੋਂ ਵੀ ਕੋਈ ਕਾਲ ਆਉਂਦੀ ਹੈ ਵੀ ਅਸੀਂ ਅੱਜ ਕੋਈ ਪ੍ਰੋਗਰਾਮ ਰੱਖਿਆ ਜਾਂਦਾ ਜਾਂ ਉਲੀਕਿਆ ਜਾਂਦਾ, ਉੱਥੇ ਵੱਧ ਤੋਂ ਵੱਧ ਪਹੁੰਚੋ ਅਤੇ ਉਹਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਵੀਡੀਓ ਪਾਓ, ਤਾਂ ਜੋ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚੇ ਤੇ ਉਹਨੂੰ ਬਾਇੱਜ਼ਤ ਬਰੀ ਕੀਤਾ ਜਾਵੇ ਤੇ ਰਿਹਾ ਕੀਤਾ ਜਾਵੇ। ਧੰਨਵਾਦ ਦੋਸਤੋ, ਇੱਕ ਅਪੀਲ ਕਰਨੀ ਸੀ ਤੁਹਾਨੂੰ ਸਾਰਿਆਂ ਨੂੰ, ਦੋਸਤਾਂ ਮਿੱਤਰਾਂ ਨੂੰ, ਕਿਉਂਕਿ ਭਾਨਾ ਸਿੱਧੂ ਕੋਈ, ਜੇ ਤੁਸੀਂ ਕਹੋ ਕਿ ਭਾਨਾ ਸਿੱਧੂ ਮੇਰਾ ਕੋਈ ਨੇੜੇ ਦਾ ਰਿਸ਼ਤੇਦਾਰ ਆ, ਮੇਰੇ ਕੋਈ ਨੇੜੇ ਦਾ ਰਿਸ਼ਤੇਦਾਰ ਨਹੀਂ, ਪਰ ਜਿਹੜਾ ਵੀ ਕੋਈ ਪੰਜਾਬ ਦੀ ਜਾਂ ਪੰਜਾਬੀਅਤ ਦੀ ਗੱਲ ਕਰੂਗਾ, ਸੱਚੇ ਦਿਲੋਂ ਜਿਹੜਾ ਪੰਜਾਬ ਦੇ ਪੰਜਾਬ ਵਾਸੀਆਂ ਨਾਲ ਖੜਾਗਾ, ਜੇ ਕੋਈ ਪੰਜਾਬ ਦੇ ਮੁੱਦਿਆਂ ਤੇ ਆਵਾਜ਼ ਬੁਲੰਦ ਕਰਦਾਗਾ ਜਾਂ ਕੋਈ ਸਾਡੇ ਭੈਣ ਭਰਾਵਾਂ ਦੇ ਕਿਸੇ ਦੇ ਕੋਈ ਕੰਮ ਆਉਂਦਾਗਾ, ਬੇਸ਼ੱਕ ਉਹ ਸਿੱਧੂ ਮੂਸੇ ਵਾਲੇ ਦਾ ਪਰਿਵਾਰ ਹੋਵੇ, ਬੇਸ਼ੱਕ ਉਹ ਜਿਹੜੇ ਵੀ ਸਾਡੇ ਏਜੰਟਾਂ ਦੁਆਰਾ ਜਿਹੜੇ ਠੱਗੀਆਂ ਦਾ ਸ਼ਿਕਾਰ ਹੋਏ ਨੇ, ਬੇਸ਼ੱਕ ਉਹ ਪਰਿਵਾਰ ਹੋਣ, ਬੇਸ਼ੱਕ ਹੋਰ ਸਾਡੇ ਕਿਸਾਨੀ ਮੁੱਦੇ ਹੋਣ। ਹੁਣ ਜਿਵੇਂ ਕਿਸਾਨੀ ਮੁੱਦੇ ਤੇ ਵੀ ਆਪਾਂ ਗੱਲ ਕਰਦੇ ਹਾਂ, ਤੇਰਾਂ ਫਰਵਰੀ ਨੂੰ ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਧਰਨਾ ਲੱਗ ਰਿਹਾ ਹੈਗਾ, ਕਿਉਂਕਿ ਭਾਨਾ ਸਿੱਧੂ ਤੁਹਾਨੂੰ ਪਤਾ ਕਿ ਪਹਿਲਾਂ ਵੀ ਜਦੋਂ ਦਿੱਲੀ ਧਰਨਾ ਪਹਿਲਾਂ ਲੱਗਿਆ ਉਹਦੇ ਵਿੱਚ ਵੀ ਭਾਨੇ ਸਿੱਧੂ ਦੀ ਅਹਿਮ ਭੂਮਿਕਾ ਰਹੀ ਹੈ, ਕਿਉਂਕਿ ਜਵਾਨੀ ਨੌਜਵਾਨੀ ਉਹਦੇ ਨਾਲ ਜੁੜੀ ਹੋਈ ਹੈ ਤੇ ਕਾਫੀ ਜ਼ਿਆਦਾ ਵੱਡਾ ਉਹਨਾਂ ਨੇ ਹੰਭਲਾ ਮਾਰਿਆ ਸੀ ਪਿਛਲੀ ਵਾਰ ਵੀ ਜਦੋਂ ਦਿੱਲੀ ਧਰਨਾ ਲੱਗਿਆ ਸੀ। ਇਸ ਵਾਰ ਵੀ ਉਹਨਾਂ ਨੇ ਆਖਿਆ ਵੀ ਉਲਝਾਉਣ ਦੀ ਕੋਸ਼ਿਸ਼, ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜੇ ਆਮ ਲੋਕ ਨੇ ਉਹਨਾਂ ਤੇ ਇਹਦਾ ਅਸਰ ਪਵੇ ਕਿ ਉਹ ਡਰ ਕੇ ਆਪਦੇ ਘਰਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜੇ ਤੇ ਉਹਨਾਂ ਨੂੰ ਡਰਾ ਧਮਕਾ ਕੇ ਉਹ ਨਾ ਜਾਣ ਦਿੱਲੀ।
ਇਹ ਕਾਫੀ ਜਿਹੜੀਆਂ ਵੱਡੀਆਂ ਚਾਲਾਂ ਏਜੰਸੀਆਂ ਦੁਆਰਾ ਚੱਲੀਆਂ ਜਾਂਦੀਆਂ ਨੇ, ਸਾਡੀਆਂ ਸਰਕਾਰਾਂ ਦੁਆਰਾ ਚੱਲੀਆਂ ਜਾਂਦੀਆਂ ਨੇ ਜਾਂ ਸਾਡੇ ਪ੍ਰਸ਼ਾਸਨ ਦੁਆਰਾ ਚੱਲੀਆਂ ਜਾਂਦੀਆਂ ਨੇ। ਇਹ ਚਾਲਾਂ ਨੂੰ ਕਦੇ ਵੀ ਕਾਮਯਾਬ ਨਾ ਹੋਣ ਦਿਓ। ਸੱਚ ਦਾ ਸਾਥ ਦਿਓ, ਸੱਚ ਦੇ ਨਾਲ ਖੜੋ। ਹੋ ਸਕਦਾ ਤੁਹਾਡੇ ਲੱਖ ਮਤਭੇਦ ਹੋਣ ਭਾਨੇ ਸਿੱਧੂ ਨਾਲ, ਕਈ ਵਾਰ ਆਪਣੇ ਪਰਿਵਾਰਕ ਲਾ ਲਓ ਜਾਂ ਕੋਈ ਵੈਸੇ ਵਿਚਾਰ ਨਹੀਂ ਮਿਲਦੇ ਹੁੰਦੇ, ਲੱਖ ਮਤਭੇਦ ਹੁੰਦੇ ਆ, ਪਰ ਜਿੱਥੇ ਗੱਲ ਪੰਜਾਬ ਦੀ ਆ ਜਾਂਦੀ ਹੈ ਉੱਥੇ ਪੰਜਾਬ ਦੀ ਗੱਲ ਕਰਨ ਵੇਲੇ ਪਿੱਛੇ ਨਾ ਹਟਿਆ ਕਰੋ, ਸਾਥ ਦਿਆ ਕਰੋ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।